ਦਰਮਿਆਨੀ ਰਾਤ ਸੀ, ਰਾਤ ਬਾਰਾਂ ਵਜੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਗੋਲਕ ਚੋਰੀ ਕਰ ਲਈ ਗਈ ਹੈ। ਜਿੰਦਰਾ ਬਾਰੀ ਤੋੜ ਕੇ, ਜਿੰਦਰਾ ਤੋੜ ਕੇ ਅਤੇ ਜੋ ਵੀ ਵਿੱਚ ਮਾਇਆ ਸੀ ਸਾਰੀ ਚੋਰੀ ਕਰ ਲਈ ਗਈ ਹੈ। ਲੱਖ ਦੇ ਕਰੀਬ ਦੇ, ਹਾਂਜੀ, ਲੱਖ ਦੇ ਕਰੀਬ ਕਰੀਬ ਸੀ।
ਹੈ ਜੀ।
ਇਹ ਜੀ ਆਪਣਾ ਗੁਰਦੁਆਰਾ ਬਾਬਾ ਨਾਨਕ ਸਾਹਿਬ, ਪਿੰਡ ਮੰਨਣ, ਜ਼ਿਲ੍ਹਾ tarn taran ਹੈਗਾ ਜੀ। ਇਹ ਪਰਸੋਂ ਰਾਤ ਦੀ ਗੱਲ ਆ, ਦੋ ਅਤੇ ਤਿੰਨ ਰਾਤ ਦੀ ਦਰਮਿਆਨੀ ਰਾਤ ਸੀ, ਰਾਤ ਬਾਰਾਂ ਵਜੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਗੋਲਕ ਚੋਰੀ ਕਰ ਲਈ ਗਈ ਹੈ। ਜਿੰਦਰਾ ਬਾਰੀ ਤੋੜ ਕੇ, ਜਿੰਦਰਾ ਤੋੜ ਕੇ ਅਤੇ ਜੋ ਵੀ ਵਿੱਚ ਮਾਇਆ ਸੀ ਸਾਰੀ ਚੋਰੀ ਕਰ ਲਈ ਗਈ ਹੈ।
ਕਿੰਨੀ ਕੁ ਹੋ ਸਕਦੀ ਹੈ?
ਕਰੀਬ ਲੱਖ ਦੇ ਕਰੀਬ ਦੇ, ਹਾਂਜੀ, ਲੱਖ ਦੇ ਕਰੀਬ ਕਰੀਬ ਸੀ। ਹਾਂਜੀ।
ਗੁਰਦੁਆਰੇ ਦਾ ਨਾਮ ਪੁੱਛਣਾ। ਦੱਸ।
ਗੁਰਦੁਆਰਾ ਬਾਬਾ ਨਾਨਕ ਸਾਹਿਬ ਹੈ ਜੀ।
ਆਪਣੇ ਗੁਰੂ ਨਾਨਕ ਦੇਵ ਜੀ ਦਾ ਆਪਣੇ ਹੈਗਾ ਪਿੰਡ ਮੰਨਣ ਚ ਗੁਰਦੁਆਰਾ ਸਾਹਿਬ, ਉੱਥੇ ਗੁਰਵੰ ਇਹ ਗ੍ਰੰਥੀ ਹੈ ਗੁਰਵਿੰਦਰ ਸਿੰਘ, ਉਹਦੇ ਬਿਆਨ ਤੇ ਉਹਨੇ ਲਿਖਵਾਇਆ ਕਿ ਇਸ ਇਹ ਗੁਰਦੁਆਰਾ ਸਾਹਿਬ ਵਿੱਚ ਗੱਲੇ ਚੁੰਬੜ ਦੀ ਚੋਰੀ ਕੀਤੀ ਗਈ ਹੈ ਤੇ ਕੋਈ ਕਰੀਬ ਇੱਕ ਲੱਖ ਰੁਪਇਆ ਚੋਰੀ ਕੀਤਾ ਗਿਆ ਚੋਰਾਂ ਨੇ। ਨਾਮਲੂਮ ਵਿਅਕਤੀ ਹੈ ਜੀ। ਤੇ ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਇੱਕ ਤੇ ਮਿਤੀ ਤਿੰਨ ਇੱਕ ਚੌਵੀ ਜੁਰਮ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਦਾ ਦਰਜ ਕਰਤਾ ਜੀ। ਬਾਕੀ ਦੋਸ਼ੀਆਂ ਦੀ ਭਾਲ ਕ- ਕੀਤੀ ਜਾ ਰਹੀ ਹੈ ਜੀ।
ਕੋਈ ਵੀਡੀਓ ਵੀਡੀਓ ਆਈ ਦਿੱਤੀ ਉਹਨਾਂ ਨੇ ਜੀ, ਕੋਈ CCTV ਵਗੈਰਾ?
ਨਹੀਂ ਸਰ, ਵੀਡੀਓ ਨਹੀਂ ਕੋਈ ਦਿੱਤੇ, ਪਰ ਆਪਾਂ ਉਹਦਾ ਮੌਕੇ ਤੋਂ ਡੰਪ ਡੁੰਪ ਚੁਕਾਏ ਆਪਣੇ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਜੀ।
ਲੁਟੇਰਿਆਂ ਦੇ ਹੌਸਲੇ ਇੰਨੇ ਜ਼ਿਆਦਾ ਵੱਧ ਚੁੱਕੇ ਹਨ ਕਿ ਉਹ ਹੁਣ ਗੁਰਦੁਆਰਾ ਸਾਹਿਬ ਨੂੰ ਵੀ ਆਪਣਾ ਨਿਸ਼ਾਨਾ ਬਣਾਉਣ ਲੱਗ ਪਏ ਹਨ। ਪਿੰਡ ਮੰਨਣ ਦੀ ਇਸ ਵਾਰਦਾਤ ਦੌਰਾਨ ਇੱਕ ਲੱਖ ਰੁਪਏ ਦੋ ਅਣਪਛਾਤੇ ਚੋਰਾਂ ਵੱਲੋਂ ਚੋਰੀ ਕੀਤੇ ਜਾ ਚੁੱਕੇ ਹਨ, ਜਿਸ ਦੇ ਸੰਬੰਧੀ ਥਾਣਾ ਝਬਾਲ ਵੱਲੋਂ ਮਾਮਲਾ ਦਰਜ ਕਰ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਦੱਸਣਾ ਚਾਹੁੰਦੇ ਹਾਂ, ਕਰੀਬ ਇੱਕ ਮਹੀਨਾ ਪਹਿਲਾਂ ਕਸਬਾ ਨੌਸ਼ਹਿਰਾ ਪੰਨੂਆਂ ਵਿਖੇ ਦੋ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਉਂਦੇ ਹੋਏ ਗੋਲਕ ਚੋਰੀ ਕਰ ਲਈ ਗਈ ਸੀ। ਹੁਣ ਵੇਖਣਾ ਹੈ ਪੁਲਿਸ ਕਿੰਨੇ ਸਮੇਂ ਵਿੱਚ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਦੀ ਹੈ। ਰਮਨ ਚਾਵਲਾ, tarn taran.
ਠੀਕ ਹੈ ਜੀ।
ਇਹ ਜੀ ਆਪਣਾ ਗੁਰਦੁਆਰਾ ਬਾਬਾ ਨਾਨਕ ਸਾਹਿਬ, ਪਿੰਡ ਮੰਨਣ, ਜ਼ਿਲ੍ਹਾ tarn taran ਹੈਗਾ ਜੀ। ਇਹ ਪਰਸੋਂ ਰਾਤ ਦੀ ਗੱਲ ਆ, ਦੋ ਅਤੇ ਤਿੰਨ ਰਾਤ ਦੀ ਦਰਮਿਆਨੀ ਰਾਤ ਸੀ, ਰਾਤ ਬਾਰਾਂ ਵਜੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਗੋਲਕ ਚੋਰੀ ਕਰ ਲਈ ਗਈ ਹੈ। ਜਿੰਦਰਾ ਬਾਰੀ ਤੋੜ ਕੇ, ਜਿੰਦਰਾ ਤੋੜ ਕੇ ਅਤੇ ਜੋ ਵੀ ਵਿੱਚ ਮਾਇਆ ਸੀ ਸਾਰੀ ਚੋਰੀ ਕਰ ਲਈ ਗਈ ਹੈ।
ਕਿੰਨੀ ਕੁ ਹੋ ਸਕਦੀ ਹੈ?
ਕਰੀਬ ਲੱਖ ਦੇ ਕਰੀਬ ਦੇ, ਹਾਂਜੀ, ਲੱਖ ਦੇ ਕਰੀਬ ਕਰੀਬ ਸੀ। ਹਾਂਜੀ।
ਗੁਰਦੁਆਰੇ ਦਾ ਨਾਮ ਪੁੱਛਣਾ। ਦੱਸ।
ਗੁਰਦੁਆਰਾ ਬਾਬਾ ਨਾਨਕ ਸਾਹਿਬ ਹੈ ਜੀ।
ਆਪਣੇ ਗੁਰੂ ਨਾਨਕ ਦੇਵ ਜੀ ਦਾ ਆਪਣੇ ਹੈਗਾ ਪਿੰਡ ਮੰਨਣ ਚ ਗੁਰਦੁਆਰਾ ਸਾਹਿਬ, ਉੱਥੇ ਗੁਰਵੰ ਇਹ ਗ੍ਰੰਥੀ ਹੈ ਗੁਰਵਿੰਦਰ ਸਿੰਘ, ਉਹਦੇ ਬਿਆਨ ਤੇ ਉਹਨੇ ਲਿਖਵਾਇਆ ਕਿ ਇਸ ਇਹ ਗੁਰਦੁਆਰਾ ਸਾਹਿਬ ਵਿੱਚ ਗੱਲੇ ਚੁੰਬੜ ਦੀ ਚੋਰੀ ਕੀਤੀ ਗਈ ਹੈ ਤੇ ਕੋਈ ਕਰੀਬ ਇੱਕ ਲੱਖ ਰੁਪਇਆ ਚੋਰੀ ਕੀਤਾ ਗਿਆ ਚੋਰਾਂ ਨੇ। ਨਾਮਲੂਮ ਵਿਅਕਤੀ ਹੈ ਜੀ। ਤੇ ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਇੱਕ ਤੇ ਮਿਤੀ ਤਿੰਨ ਇੱਕ ਚੌਵੀ ਜੁਰਮ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਦਾ ਦਰਜ ਕਰਤਾ ਜੀ। ਬਾਕੀ ਦੋਸ਼ੀਆਂ ਦੀ ਭਾਲ ਕ- ਕੀਤੀ ਜਾ ਰਹੀ ਹੈ ਜੀ।
ਕੋਈ ਵੀਡੀਓ ਵੀਡੀਓ ਆਈ ਦਿੱਤੀ ਉਹਨਾਂ ਨੇ ਕੋਈ CCTV ਵਗੈਰਾ?
ਨਹੀਂ ਸਰ, ਵੀਡੀਓ ਨਹੀਂ ਕੋਈ ਦਿੱਤੇ, ਪਰ ਆਪਾਂ ਉਹਦਾ ਮੌਕੇ ਤੋਂ ਡੰਪ ਡੁੰਪ ਚੁਕਾਏ ਆਪਣੇ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਜੀ।
ਲੁਟੇਰਿਆਂ ਦੇ ਹੌਸਲੇ ਇੰਨੇ ਜ਼ਿਆਦਾ ਵੱਧ ਚੁੱਕੇ ਹਨ ਕਿ ਉਹ ਹੁਣ ਗੁਰਦੁਆਰਾ ਸਾਹਿਬ ਨੂੰ ਵੀ ਆਪਣਾ ਨਿਸ਼ਾਨਾ ਬਣਾਉਣ ਲੱਗ ਪਏ ਹਨ। ਪਿੰਡ ਮੰਨਣ ਦੀ ਇਸ ਵਾਰਦਾਤ ਦੌਰਾਨ ਇੱਕ ਲੱਖ ਰੁਪਏ ਦੋ ਅਣਪਛਾਤੇ ਚੋਰਾਂ ਵੱਲੋਂ ਚੋਰੀ ਕੀਤੇ ਜਾ ਚੁੱਕੇ ਹਨ, ਜਿਸ ਦੇ ਸੰਬੰਧੀ ਥਾਣਾ ਝਬਾਲ ਵੱਲੋਂ ਮਾਮਲਾ ਦਰਜ ਕਰ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਦੱਸਣਾ ਚਾਹੁੰਦੇ ਹਾਂ, ਕਰੀਬ ਇੱਕ ਮਹੀਨਾ ਪਹਿਲਾਂ ਕਸਬਾ ਨੌਸ਼ਹਿਰਾ ਪੰਨੂਆਂ ਵਿਖੇ ਦੋ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਉਂਦੇ ਹੋਏ ਗੋਲਕ ਚੋਰੀ ਕਰ ਲਈ ਗਈ ਸੀ। ਹੁਣ ਵੇਖਣਾ ਹੈ ਪੁਲਿਸ ਕਿੰਨੇ ਸਮੇਂ ਵਿੱਚ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਦੀ ਹੈ। ਰਮਨ ਚਾਵਲਾ, tarn taran.